ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਬਠਿੰਡਾ ਪੁਲਿਸ ਵੱਲੋਂ ਪੰਜ ਵਿਅਕਤੀ ਜਿਹੜੇ ਕਾਬੂ ਕੀਤੇ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦੋ ਸਰਬਜੀਤ ਸਿੰਘ ਬਰਾੜ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਥਾਣਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਸਿਵਲ ਲਾਈਨ ਪੁਲਿਸ ਵੱਲੋਂ ਪੰਜ ਜਿਹੜੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਕਾਬੂ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ?
ਇੱਕ ਨਾ ਸਾਡੇ ਕੋਲੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਬੰਦੇ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਵਾਰੀ-ਵਾਰੀ ਅੰਜਾਮ ਦਿੰਦੇ ਨੇ ਤੇ ਉਸ ਟਾਈਮ ਉਹਨਾਂ ਦੀ ਲੋਕੇਸ਼ਨ ਦਾ ਵੀ ਪਤਾ ਲੱਗਿਆ ਸੀਗਾ। ਇਨਫੋਰਮੇਸ਼ਨ ਕ੍ਰੈਡੀਬਲ ਸੀ, ਉਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਸਿਵਲ ਲਾਈਨ ਥਾਣੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਇਮੀਡੀਏਟਲੀ ਰੇਡ ਕਰਕੇ ਅਸੀਂ ਉਹਦੇ ਵਿੱਚ ਪੰਜ ਬੰਦੇ ਗ੍ਰਿਫਤਾਰ ਕਰ ਲਏ ਸੀਗੇ ਜੀ, ਤੇ ਉਹਨਾਂ ਤੋਂ ਮੌਕੇ ਤੇ ਚੋਰੀ ਕੀਤਾ ਹੋਇਆ ਤਕਰੀਬਨ ਤਿੰਨ ਸਾਢੇ ਤਿੰਨ ਕੁਇੰਟਲ ਲੋਹਾ, ਵਾਸ਼ਿੰਗ ਮਸ਼ੀਨ, ਇੱਕ ਐਲ ਸੀ ਡੀ, ਇੱਕ ਸਿਲੰਡਰ ਤੇ ਹੋਰ ਸਮਾਨ ਮੌਕੇ ਤੇ ਬਰਾਮਦ ਹੋਇਆ ਸੀ। ਇਹ ਜਨਰਲੀ ਇਹ ਕੀ ਕਰਦੇ ਸੀਗੇ, ਚਾਰ ਪੰਜ ਜਣੇ ਇਕੱਠੇ ਹੋ ਕੇ ਆਪ ਇਹਨਾਂ ਕੋਲ ਇੱਕ ਆਟੋ ਸੀਗਾ, ਉਸ ਤੇ ਰੈਕੀ ਰੁਕੀ ਕਰ ਲੈਂਦੇ ਸੀ ਵੀ ਦੇਖ ਲੈਂਦੇ ਸੀ ਵੀ ਕਿਹੜਾ ਘਰ ਬੰਦ ਪਿਆ ਜਾਂ ਖਾਲੀ ਹੈ ਜਾਂ ਹੋਰ ਹੈਗਾ, ਤੇ ਉਹ ਆਟੋ ਵੀ ਅਸੀਂ ਬਰਾਮਦ ਕਰ ਲਿਆ ਜਿਸ ਤੇ ਰੈਕੀ ਵਗੈਰਾ ਕਰ।
ਸਰ, ਜੇ ਗੱਲ ਕਰੀਏ ਬੇਸਿਕ ਕੰਮ ਕੀ ਕਰਦੇ ਸੀਗੇ?
ਨਹੀਂ, ਕੰਮ ਤਾਂ ਦੇਖੋ ਮੇਨਲੀ ਤਾਂ ਇਹ ਇੱਥੋਂ ਧੋਬੀਆਣਾ ਦੇ ਰਹਿਣ ਵਾਲੇ ਹੈਗੇ ਨੇ ਜੀ, ਪਹਿਲਾਂ ਲੇਬਰ ਵਗੈਰਾ ਦੇ ਕੰਮ ਕਰਦੇ ਸੀਗੇ ਤੇ ਹੁਣ ਬਸ ਫਿਰ ਇਹ ਚੋਰੀ ਚਾਰੀ ਵਾਲੇ ਇਹਨਾਂ ਦੇ ਅਹ, ਮਤਲਬ ਗਲਤ ਸੰਗਤ ਚ ਪੈ ਗਏ ਤੇ ਹੁਣ ਇਹਨਾਂ ਨੇ ਫਿਰ ਇਹ ਵਾਰਦਾਤਾਂ ਅੰਜਾਮ ਦਿੱਤਾ।
ਜਿਵੇਂ ਆਪਾਂ ਗੱਲ ਕਰੀਏ, ਆਪਾਂ ਜਿਵੇਂ ਮਿਹਨਤ ਮਜ਼ਦੂਰੀ ਕਰਦੇ ਆ ਜਾਂ ਦੁਕਾਨ ਸ਼ਾਪ ਤੇ ਲੱਗਿਆ ਜਾਂ ਕੋਈ ਮੇਨ ਲੇਬਰ ਵਾਲਾ ਕੰਮ ਕਰਦੇ ਆ, ਕਿਸ ਤਰ੍ਹਾਂ ਦਾ ਕੰਮ ਕਰਦੇ?
ਕੋਈ ਸ਼ਾਪ ਤੇ ਵੀ ਕਰਦਾ ਸੀ ਜੀ ਮੁੰਡਾ, ਕੰਮ ਵੱਖ-ਵੱਖ ਕਰਦੇ ਸੀਗੇ ਜੀ, ਕਿਉਂਕਿ ਹੈ ਤਾਂ ਇੱਕੋ ਏਰੀਏ ਦੇ ਰਹਿਣ ਵਾਲੇ, ਪਰ ਅਹ, ਜਿੱਦਾਂ ਇੱਕ ਦੋ ਜਣੇ ਇਹਨਾਂ ਦੀ ਸ਼ਾਪ ਤੇ ਵੀ ਕੰਮ ਕਰਦੇ ਸੀਗੇ, ਕੋਈ ਵੈਸੇ ਮਿਹਨਤ ਮਜ਼ਦੂਰੀ ਲੇਬਰ ਤੇ ਵੀ ਜਾਂਦੇ ਸੀ, ਉਸ ਤਰ੍ਹਾਂ ਦਾ ਸੀ।
ਸਰ, ਇਹ ਰਹਿਣ ਵਾਲੇ ਸਾਰੇ ਬਠਿੰਡੇ ਦੇ ਹੀ ਹੈ ਜੀ?
ਹਾਂਜੀ, ਇਹਨਾਂ ਚੋਂ ਚਾਰ ਜਣੇ ਤਾਂ ਧੋਬੀਆਣਾ ਦੇ ਰਹਿਣ ਵਾਲੇ ਨੇ ਤੇ ਇੱਕ ਸ਼ਾਇਦ ਗਿੱਦੜਬਾਹੇ ਏਰੀਆ ਉੱਧਰ ਦਾ ਰਹਿਣ ਵਾਲਾ ਹੈ।
ਤੇ ਸਰ, ਇਹਨਾਂ ਦੇ ਪੰਜਾਂ ਚੋਂ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੈ?
ਹਾਂਜੀ, ਇਹਨਾਂ ਤੇ ਹੈ। ਇਹਨਾਂ ਤੋਂ ਇੱਕ ਜਾਣੇ ਤੇ ਤਾਂ ਅ, ਦੋ ਚੋਰੀ ਦੇ ਮੁਕੱਦਮੇ ਦਰਜ ਨੇ, ਇੱਕ ਤੇ ਇੱਕ ਐਨਡੀਪੀਐਸ ਦਾ ਹੈਗਾ ਚੋ- ਇਹ ਚੋਰੀ ਦਾ ਵੀ ਦਰਜ ਹੈ, ਤੇ ਇਹਨਾਂ ਤੋਂ ਇੱਕ ਆਪਣੇ ਹਰਜਿੰਦਰ ਸਿੰਘ ਹੈਗਾ ਜਿਸ ਤੇ ਇੱਕ ਆਰਮਸ ਐਕਟ ਦਾ ਮੁਕੱਦਮਾ ਵੀ ਦਰਜ ਹੈ ਜੀ।
ਸਰ, ਇਹ ਕੋਈ ਨਸ਼ਾ ਪੱਤਾ ਵੀ ਕਰਦੇ ਆ ਜੀ?
ਨਹੀਂ, ਇਸ ਤਰੀਕੇ ਦੀ ਅਜੇ ਕੋਈ ਗੱਲ ਨਹੀਂ ਸਾਹਮ- ਸਾਹਮਣੇ ਆਏਗੀ। ਅਹ ਲੋ ਨਸ਼ੇ ਪੱਤੇ ਵਾਲੀ ਗੱਲ ਨਹੀਂ ਸਾਹਮਣੇ, ਮੇਨਲੀ ਮੁਕੱਦਮੇ ਵੀ ਮੋਸਟਲੀ ਚੋਰੀ ਦੇ ਹੀ ਨੇ ਸਾਰੇ।
ਸਰ, ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਜਿਹੜੇ ਚੋਰੀ ਦੀ ਵਾਰਦਾਤਾਂ ਨੂੰ ਖਾਸ ਕਰਕੇ ਅੰਜਾਮ ਦੇ ਰਹੇ ਹੈਗੇ ਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਡਾ ਪਬਲਿਕ ਨੂੰ ਵੀ ਇਹੀ ਅਪੀਲ ਹੈ ਤੇ ਅਦਰਵਾਈਜ਼ ਜਿਹੜੇ ਇਹੋ ਜਿਹੇ ਕੋਈ ਮਾੜੇ ਅਨਸਰ ਨੇ, ਜਿਹੜੇ ਇੱਦਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਦੋਂ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਰੰਤ ਮੁਕੱਦਮਾ ਦਰਜ ਕਰਕੇ ਇਹਦੇ ਵਿੱਚ ਅਸੀਂ ਆਪਦੀ ਕਾਰਵਾਈ ਕਰਦੇ ਹਾਂ ਤੇ ਜਿਹੜੀ ਵੀ ਕਾਨੂੰਨ ਦੀ ਸਖਤ ਤੋਂ ਸਖਤ ਜਿਹੜੀ ਧਾਰਾ ਹੈਗੀ ਆ, ਅਸੀਂ ਬੀਐਨਐਸ ਇੱਕ ਸੌ ਗਿਆਰਾਂ, ਜਿਹੜੇ ਰਿਪੀਟਡ ਆਫੈਂਡਰਸ ਨੇ, ਜਿਹੜੇ ਵਾਰੀ-ਵਾਰੀ ਜੁਰਮ ਕਰਨ ਦੇ ਆਦੀ ਨੇ, ਤਾਂ ਸਖਤ ਤੋਂ ਸਖਤ ਧਾਰਾ ਲਾਉਂਦੇ ਆ। ਹੁਣ ਇਹਦੇ ਵਿੱਚ ਨਵੇਂ ਕਾਨੂੰਨਾਂ 'ਚ ਸਜ਼ਾ ਵੀ ਅ, ਤਕਰੀਬਨ ਉਮਰ ਕੈਦ ਅ, ਸਜ਼ਾ ਵੀ ਇਹਦੇ 'ਚ ਉਮਰ ਕੈਦ ਤੱਕ ਦੀ ਆ। ਤਾਂ ਸਾਡੀ ਇਹੀ ਹੈਗਾ ਵੀ ਅਗਰ ਕੋਈ ਇਹੋ ਜਿਹਾ ਕਰੂਗਾ, ਸਖਤ ਤੋਂ ਸਖਤ ਧਾਰਾ ਲਾ ਕੇ ਇਮੀਡੀਏਟਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਟੂ ਸਰਬਜੀਤ ਸਿੰਘ ਬਰਾੜ, ਜਿਨ੍ਹਾਂ ਨੇ ਕਿਹਾ ਕਿ ਚੋਰੀ ਦੀ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇਣ ਵਾਲੇ ਵਿਅਕਤੀ ਹੈ, ਉਹਨਾਂ ਤੇ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।